ਆਏ ਹੋਏ ਸੱਜਣਾਂ ਨੂੰ ਮੈਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ। ਜ਼ਿਆਦਾ ਮੈਂ ਨਾਂ ਨਹੀਂ ਲੈਣੇ ਕਿਉਂਕਿ ਟਾਈਮ ਬਹੁਤ ਥੋੜ੍ਹਾ। ਸਪੈਸ਼ਲੀ ਜਿਹੜੇ NRI ਵੀਰ ਆਏ ਆ, ਉਹਨਾਂ ਨੂੰ ਲਾਸਟ ਮਿੰਟ ਤੇ ਵਿਦਇਨ 24 ਆਵਰ ਜਾਂ 48 ਆਵਰਸ ਦਾ ਹੀ ਨੋਟਿਸ ਦਿੱਤਾ ਸੀ। ਉਹਨਾਂ ਨੂੰ ਕਿਹਾ ਸੀ ਅਸੀਂ ਤੁਹਾਨੂੰ 1 ਘੰਟੇ ਦੇ ਵਿੱਚ ਵਿੱਚ ਵਿਹਲੇ ਕਰ ਦੇਣਾ। ਪਰ ਜਿਹੜੇ ਸਾਡੇ ਸਪਾਂਸਰਸ ਆ, ਹਮੇਸ਼ਾ ਹੀ ਜਿਹੜਾ ਅੱਖਾਂ ਦੇ ਕੈਂਪ ਤੁਸੀਂ ਲੱਗਦੇ ਦੇਖਦੇ ਆ, ਉਹਨਾਂ 'ਚ ਜਿੱਦਾਂ ਭੁਪਿੰਦਰ ਜੌਹਲ ਜੀ, ਸੈਮ ਰਖੜਾ ਜੀ, ਸਤਨਾਮ ਮਿਨਹਾਸ ਜੀ, ਬਾਕੀ ਸਾਡੀ ਫੈਮਿਲੀ ਚੋਂ ਸਾਡੇ ਮਾਣਯੋਗ ਚਾਚਾ ਜੀ ਤਰਸੇਮ ਜੀ, ਹੋਰ ਸਾਰੇ, ਜੇ ਮੈਂ ਕਿਸੇ ਦਾ ਨਾਂ ਭੁੱਲ ਗਿਆ ਹੋਵਾਂ ਤਾਂ ਆਪਣੇ ਬੰਕਾ ਜੀ ਸਪੈਸ਼ਲੀ ਸਾਡੀ ਟੀਮ ਚੋਂ ਜੁੜੇ ਆ ਪਿਛਲੇ 2 ਸਾਲ ਤੋਂ। ਤਾਂ ਬਾਕੀ ਮੈਂ ਇਹੀ ਕਹਿਣਾ ਸੀ ਵੀ ਦੋ ਚੀਜ਼ਾਂ ਕਿਸੇ ਵੀ ਸਟੇਟ ਦੀ ਜਾਂ ਕਿਸੇ ਵੀ ਕੰਟਰੀ ਦੀ ਇੱਕ ਜ਼ਰੂਰਤ ਹੁੰਦੀ ਆ ਬਈ ਉਹਨਾਂ ਨੂੰ ਹੈਲਥ ਤੇ ਐਜੂਕੇਸ਼ਨ ਦੇਣੀ ਬਹੁਤ ਜ਼ਰੂਰੀ ਆ। ਆਲਦੋ ਇੰਡੀਆ ਤਰੱਕੀ ਬਹੁਤ ਕਰ ਰਿਹਾ, ਇਨਫਰਾਸਟ੍ਰਕਚਰ ਬਹੁਤ ਬਣ ਰਿਹਾ, ਬਹੁਤ ਕੁਛ ਹੋ ਰਿਹਾ, ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ, ਪਰ ਇਹ ਦੋ ਚੀਜ਼ਾਂ ਜਿਹੜੀਆਂ ਇਹ ਬਿਲਕੁਲ ਪ੍ਰਾਈਵੇਟਾਈਜ਼ ਆ ਇੱਥੇ। ਔਰ ਇਹਦੀ ਜਿਹੜੇ ਐਵਰੇਜ, ਜਿਨ੍ਹਾਂ ਨੂੰ ਤੁਸੀਂ ਇੰਗਲਿਸ਼ 'ਚ ਆਪਾਂ ਕਹਿੰਦੇ ਹਾਂ ਵਲਨਰੇਬਲ ਜਾਂ ਪੂਅਰ ਲਫ਼ਜ਼ ਤਾਂ ਨਹੀਂ ਮੈਂ ਯੂਜ਼ ਕਰਨਾ ਚਾਹੁੰਦਾ, ਨੀਡੀ ਮੈਂ ਕਹਿ ਸਕਦਾ ਵੀ ਉਹਨਾਂ ਤੱਕ ਉਹ ਚੀਜ਼ਾਂ ਪ੍ਰਾਈਵੇਟ ਜਿਹੜੀਆਂ ਉਹ ਨਹੀਂ ਪਹੁੰਚਦੀਆਂ। ਸੋ ਸਾਡਾ ਹਮੇਸ਼ਾ ਹੀ ਇਹ ਛੋਟਾ ਛੋਟਾ ਕਦਮ ਚੱਕਣ ਦਾ ਰਹਿੰਦਾ ਖਿਆਲ, ਜਿੱਦਾਂ ਸਪੈਸ਼ਲੀ ਸਾਡੇ ਮਨ ਦੀ ਇਹ ਤਮੰਨਾ ਆ ਬਈ ਨਾਰਦਰਨ ਇੰਡੀਆ 'ਚ ਜਾਂ ਕਹਿ ਲਓ ਵੀ ਸਪੈਸ਼ਲੀ ਜਿਹੜੇ ਆ ਚਾਰ ਪੰਜ ਸਰਾਊਂਡਿੰਗ ਡਿਸਟ੍ਰਿਕਟਸ ਆ ਦੁਆਬੇ ਦੇ, ਸਤਲੁਜ ਦੇ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਵੀ ਇਹਨਾਂ 'ਚ ਅਸੀਂ ਪਹਿਲਾਂ ਕੋਸ਼ਿਸ਼ ਕੀਤੀ ਆ 2009 ਤੋਂ ਲੈ ਕੇ ਹੁਣ ਤੱਕ ਵੀ ਮੈਕਸਿਮਮ ਬਲਾਈਂਡਨੈਸ ਜਿਹੜੀ ਆ, ਸਪੈਸ਼ਲੀ ਕੈਟਰੈਕਟ ਤੋਂ, ਜਿਹੜੀ ਕਿ ਬਿਲਕੁਲ ਇੱਕ ਐਵਰੇਜ ਜਿਹੀ ਪ੍ਰੋਬਲਮ ਆ, ਕੋਈ ਬਹੁਤ ਜ਼ਿਆਦਾ ਲੰਬੀ ਚੌੜੀ ਪ੍ਰੋਬਲਮ ਨਹੀਂ ਹੈਗੀ, ਪਰ ਅਨਫੋਰਚੂਨੇਟਲੀ ਜਿਹੜੇ ਗਵਰਨਮੈਂਟ ਹਸਪੀਟਲਸ ਆ ਉਹ ਕੈਟਰੈਕਟਸ ਦੀ ਟਾਈਮ ਸਿਰ ਸਰਜਰੀ ਨਹੀਂ ਕਰਦੇ। ਬਹੁਤ ਸਾਰੇ ਜਿਹੜੇ ਵਲਨਰੇਬਲ ਗਰੀਬ ਜਿਹੜੇ ਮਰੀਜ਼ ਆ ਉਹ ਸਮਟਾਈਮਸ ਬਲਾਈਂਡ ਹੋ ਜਾਂਦੇ ਆ। ਬਹੁਤ ਸਾਰੀਆਂ ਸਰਜਰੀਜ਼ ਅਸੀਂ ਬਲਾਈਂਡ ਲੋਕਾਂ ਦੀਆਂ ਕੀਤੀਆਂ ਜਿਨ੍ਹਾਂ ਨੇ ਦੁਬਾਰਾ ਦੇਖਣ ਲੱਗ ਪਏ। ਔਰ ਇਸ ਦੇ ਨਾਲ ਨਾਲ ਫਿਜ਼ੀਓਥੈਰੇਪੀ ਨਾਲ ਦੇ ਹਸਪੀਟਲ ਚੱਲ ਰਹੀ ਸੀ, ਹੋਰ ਵੀ ਅਸੀਂ ਔਰਥਾ ਦੀ ਵੀ ਟਰਾਈ ਕੀਤੀ ਸੀ, ਪਰ ਲਿਮਟਿਡ ਜਗ੍ਹਾ ਹੋਣ ਦੇ ਕਾਰਨ ਸਾਡੇ ਚੇਅਰਮੈਨ ਔਰ ਸਾਡੀ ਸਾਰੀ ਕਲੱਬ, ਜਿੱਦਾਂ ਹੁਣ ਅਕਸ਼ੇਦੀਪ ਸ਼ਰਮਾ ਪ੍ਰਧਾਨ ਆ, ਸਾਰੇ ਅਮਰਜੀਤ ਭੋਗਪੁਰੀਆ ਔਰ ਸਾਡੇ ਮਾਣਯੋਗ ਜੱਗੀ ਸਾਹਿਬ, ਆਪਣੇ ਕਿਹਦਾ ਕਿਹਦਾ ਮੈਂ ਨਾਮ ਲਵਾਂ, ਸਾਰੀ ਟੀਮ ਨੇ ਇਹ ਫੈਸਲਾ ਕੀਤਾ ਵੀ ਸਾਨੂੰ ਇੱਕ ਮਲਟੀ ਸਪੈਸ਼ਲਟੀ ਹਸਪੀਟਲ ਬਣਾਉਣਾ ਚਾਹੀਦਾ। ਸੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਇਹ ਜਗ੍ਹਾ ਪਿਛਲੇ ਸਾਲ ਇਹਦੀ ਰਜਿਸਟਰੀ ਕਰਵਾ ਲਈ ਸੀਗੀ ਔਰ ਹੁਣ ਇਹਦੇ ਤੇ ਆਲਮੋਸਟ 5 ਕਰੋੜ ਤੋਂ ਵੀ ਵੱਧ ਦੀ ਲਾਗਤ ਦਾ ਆਲੀਸ਼ਾਨ ਹਸਪੀਟਲ ਬਣਨਾ ਹੈ, ਜੋ ਕਿ ਨਾਨ ਪ੍ਰੋਫਿਟ, ਬਿਲਕੁਲ ਚੈਰੀਟੇਬਲ ਹੋਊਗਾ। ਹਸਪੀਟਲ ਤਾਂ ਬਹੁਤ ਹੈਗੇ ਆ, ਪਰ ਜਿੱਦਾਂ ਜੇ ਚੰਗਾ ਹਸਪੀਟਲ ਚੈਰੀਟੇਬਲ ਜਾਣਾ ਹੁੰਦਾ, ਜਿੱਥੇ ਤੱਕ ਸਾਡਾ ਵਾਹ ਆ, ਉਹ ਇੱਥੋਂ ਜਲੰਧਰ ਜਾਣਾ ਪੈਂਦਾ, ਗੁਰੂ ਨਾਨਕ ਮਿਸ਼ਨ ਹਸਪੀਟਲ ਜਾਂ ਕੁਛ ਹੁਸ਼ਿਆਰਪੁਰ ਜਾਂ ਕਠਾਰ ਵੀ ਹੈ ਇੱਕ ਵਧੀਆ ਸੇਵਾ। ਪਰ ਅਸੀਂ ਚਾਹੁੰਦੇ ਹਾਂ ਵੀ ਆਦਮਪੁਰ ਦੇ ਜਿਹੜੇ ਸਰਾਊਂਡਿੰਗ ਪਿੰਡ ਆ 40-50, ਉਹਨਾਂ ਨੂੰ ਪਰਚੀ ਤੇ ਇੱਥੋਂ ਸਾਰੀਆਂ ਸੇਵਾਵਾਂ ਮਿਲ ਸਕਣ। ਸੋ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਆ ਔਰ ਇਹ ਅਸੀਂ ਤਾਂ ਸਾਡੀ ਤਾਂ ਇੱਕ ਸੋਚ ਆ ਜਾਂ ਇੱਕ ਐਫਰਟ ਆ, ਕਰਨਾ ਤਾਂ ਸਾਰਿਆਂ ਨੇ ਆਪਣੇ ਰਲ ਮਿਲ ਕੇ ਆ। ਬਾਕੀ ਗੁਰੂ ਮਹਾਰਾਜ ਦੀ ਮਰਜ਼ੀ ਹੈ ਦੀ ਉਹਨਾਂ ਦੀ ਮੁਤਾਬਕ ਉਹਨਾਂ ਨੇ ਸਿਰ ਤੇ ਹੱਥ ਰੱਖ ਕੇ ਬੱਚਿਆਂ ਦੇ ਆਪਣੇ ਆਪ ਹੀ ਕਹਿ ਦੇਣਾ, ਕਿਉਂਕਿ ਵੈਸੇ ਤਾਂ ਕਿਸੇ ਕੋਲ ਟਾਈਮ ਨਹੀਂ ਇਦਾਂ ਸੋਚਣ ਦਾ, ਪਰ ਗੁਰੂ ਮਹਾਰਾਜ ਜਿਹਤੇ ਕਿਰਪਾ ਕਰਦਾ, ਉਹ ਕੰਟਰੀਬਿਊਟ ਕਰਦਾ, ਉਹ ਚੱਲ ਕੇ ਹਾਜ਼ਰੀ ਵੀ ਲਵਾਉਂਦੇ ਆ। ਆਪਾਂ ਬਾਕੀ ਸਾਰੇ ਕੰਮ ਬੜੇ ਰੁਝੇਵਿਆਂ ਦੇ ਜਿੰਨੇ ਸਾਰੇ ਕਰਦੇ ਆ, ਪਰ ਇੱਧਰ ਲਈ ਆਪਾਂ ਟਾਈਮ ਨਹੀਂ ਕੱਢਦੇ। ਸੋ ਮੈਂ ਅੱਜ ਸ਼ਾਰਟਕਟ 'ਚ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਜਿਹੜਾ ਵੀ ਬੰਦਾ ਇੱਥੇ ਆਇਆ, ਮੈਂ ਜੇ ਕਿਸੇ ਦਾ ਨਾਮ ਭੁੱਲ ਗਿਆ ਵਾਂ ਤਾਂ ਮਾਫੀ ਦੇਣਾ।